ਅਡੇ ਐਸਐਸਪੀ ਸਾਹਿਬ ਆਏ ਨੇ ਦੋਸਤ ਵੈਲਕਮ ਸਰ ਸਲਾਮ ਨਮਸਤੇ ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਅਰਜਨ ਟੀਵੀ ਔਰ ਮੈਂ ਹਰਜੇਸ਼ ਸ਼ਰਮਾ ਇਹ ਤਸਵੀਰਾਂ ਤੁਸੀਂ ਜੋ ਦੇਖ ਰਹੇ ਹੋ ਇਹ ਤਸਵੀਰਾਂ ਐਸਐਸਪੀ ਆਫਿਸ ਦੀਆਂ ਤਸਵੀਰਾਂ ਨੇ ਅੱਜ ਮਲੇਰ ਕੋੜਲਾ ਪੁਲਿਸ ਵੱਲੋਂ ਸਕੂਲੀ ਵਿਦਿਆਰਥੀਆਂ ਔਰ ਵਿਦਿਆਰਥੀਆਂ ਨੂੰ ਪੁਲਿਸ ਦੀ ਕਾਰਜ ਪ੍ਰਣਾਲੀ ਦੀ ਦਿਖਾਈ ਚਲਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੋਗੀਆਲ ਦੀ ਵਿਦਿਆਰਥਣ ਕੌਮਲ ਸ਼ਰਮਾ ਪਣੀ ਇੱਕ ਦਿਨ ਦੀ ਐਸਐਸਪੀ ਸੀਨੀਅਰ ਪੁਲਿਸ ਕਪਤਾਨ ਦੇ ਦਫਤਰ ਵਿਖੇ ਸਕੂਲ ਦੇ ਵਿਦਿਆਰਥੀਆਂ ਨੂੰ ਇੱਕ ਦਿਨ ਲਈ ਐਸਐਸਪੀ ਬਣਾਇਆ ਗਿਆ ਲੜਕੀ ਦਾ ਨਾਮ ਹੈ ਕੋਮਲ ਸ਼ਰਮਾ ਅੱਜ ਦੇ ਇਸ ਐਸਐਸਪੀ ਸਾਡੇ ਨਵੇਂ ਬਣੇ ਕੋਮਲ ਸ਼ਰਮਾ ਨਾਲ ਗੱਲਬਾਤ ਕਰਾਂਗੇ ਸੈਂਪਲ मेरा नाम तो मैं अपनी एज विद्यार्थी ना मेरे स्कूल का नाम गवर्नमेंट सीनियर सेकेंडरी स्मार्ट स्कूल भोगीवाल है ਤੇ ਮੈਨੂੰ ਅੱਜ ਇਸ ਚੇਅਰ ਤੇ ਬੈਠ ਕੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਐਸਪੀ ਸਾਹਿਬ ਦੀ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਜਿੰਨੀ ਵਧੀਆ ਪੜਾਈ ਹੋ ਸਕੇ ਉੰਨੀ ਕਰਕੇ ਆਪਣੇ ਪੇਰੈਂਟਸ ਦਾ ਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਾਂ ਤਾਂ ਕਿ ਮੈਂ ਵੀ ਆਈਪੀਐਸ ਬਣਨਾ ਕਰੀਆਂ ਤੇ ਉਹ ਸੁਪਨੇ ਨੂੰ ਪੂਰਾ ਕਰਾਂ ਤੇ ਮੈਨੂੰ ਅੱਜ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਮੈਂ ਚਾਹੁੰਦੀ ਹਾਂ ਕਿ ਜਦੋਂ ਮੈਂ ਵਧੀਆ ਪੜਾਈ ਕਰਕੇ ਅੱਛੀ ਅਫਸਰ ਬਣਾਂ ਤਾਂ ਮੈਂ ਆਪਣੇ ਪੇਰੈਂਟਸ ਦਾ ਵੀ ਨਾਮ ਰੋਸ਼ਨ ਕਰਾਂ ਤੇ ਉਹਨਾਂ ਨੂੰ ਵੀ ਬਰਾਉਤ ਕਿਲੇ ਕਰਾ। ਉਹਨਾਂ ਨੂੰ ਮੈਂ ਇਹ ਸੰਦੇਸ਼ ਉਹਨਾਂ ਲਈ ਕਿ ਉਹ ਵੀ ਵਧੀਆ ਪੜ੍ਹ ਲਿਖ ਕੇ ਸਰਵਉੰਗੋ ਤੇ ਜੋ ਅਫਸਰ ਬਣਨਾ ਚਾਹੁੰਦੇ ਆ ਉਹ ਸੁਪਨੇ ਨੂੰ ਪੂਰਾ ਕਰਨ ਤੇ ਇੱਕ ਅੱਛੇ ਨਾਗਰਿਕ ਬਣ ਕੇ ਦੇ ਜੀ। ਤੇ ਨਾ ਕਰ। ਤੇ ਮੀਰੀ ਸਭ ਤੋਂ ਪਹਿਲੀ ਪਹਿਲੀ ਲੋਈ ਹੋਗੀ ਕਿ ਮੈਂ ਆਪਣੀ ਜਿੱਥੇ ਰਹਿਣੀ ਆ ਉਹ ਤੋਂ ਦੇ ਸੰਗਾਲ ਨੂੰ ਸੁਧਾਰਨ ਦੀ ਜਿੰਨੀ ਕੋਸ਼ਿਸ਼ ਹੋਵੇ। ਕਿਸਾ ਕਰ ਤੋ ਜਿਹੜੇ ਲੜਕੇ ਲੜਕੀਆਂ ਨਸ਼ੇ ਪਤੇ ਤੇ ਨੇ ਤੇ ਬੁਰਾ ਵਿਵਹਾਰ ਕਰਦੇ ਨੇ ਆਪਣੇ ਪੇਰੈਂਟਸ ਨਾਲ। ਉਹਨਾਂ ਨੂੰ ਇਹੀ ਕਹੂੰਗੀ ਵੀ ਉਹ ਇਹ ਸਭ ਨਾ ਕਰਨ ਤੇ ਜਿੰਨੀ ਹੋ ਸਕੇ ਕੋਸ਼ਿਸ਼ ਉਹਨਾਂ ਨੇ ਸੁਧਾਰਨ ਦੀ ਕਰਨ। ਮੈਂ ਇਹ ਇਹ ਦੱਸਣਾ ਚਾਹੁੰਦੀ ਵੀ ਉਹਨਾਂ ਨੂੰ ਘਬਰਾਣਾ ਨਹੀਂ ਚਾਹੀਦਾ ਪੁਲਿਸ ਤੋਂ। ਵੀ ਪੁਲਿਸ ਸੇ ਉਹਨਾਂ ਦੀ ਹੈਲਪਲੀ ਬਣੀ। ਜੋਨਾਂ ਨੂੰ ਡਰਾਂ ਲੀ ਜਿਉਂਨਾਂ ਕੋਈ ਵੀ ਬੁਰਾ ਵਿਹਾਰ ਹੁੰਦਾ ਹੈ ਜਾਂ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ ਕਿਸੇ ਦੀ ਤਾਂ ਉਹ ਸਿੱਧਾ ਪੁਲਿਸ ਨਾਲ ਸੰਪਰਕ ਕਰਕੇ ਆਪਣੀ ਜੋ ਵੀ ਇਚਾਂਧੀਆਂ ਨੇ ਵੀ ਉਹ ਆਪਣੇ ਸੁਪਨੇ ਨੂੰ ਪੂਰਾ ਕਰਨ ਦੇ ਵਿੱਚ ਜਿਨਾਂ ਨੂੰ ਕੋਈ ਰੋਕਦਾ ਹੈ ਤਾਂ ਪੁਲਿਸ ਨਾਲ ਸੰਪਰਕ ਕਰਕੇ ਆਪਣੇ ਆਪ ਨੂੰ ਮੋਟੀਵੇਟ ਕਰਨ ਡਰਨ ਨਾ ਭੁੱਲੋ ਅੰਤ ਵਿੱਚ ਸੋਚ ਲੈਂਦੇ ਦਿੰਦਾ ਹੈ ਕਿ ਜਿਸ ਤਾ ਆਪਣਾ ਅੱਜ ਸਰ ਨੇ ਮੈਨੂੰ ਇੱਥੇ ਬੈਠਣ ਨੂੰ ਬੈਠਣ ਦਾ ਮੌਕਾ ਦਿੱਤਾ ਹੈ ਵੀ ਉਹਨਾਂ ਤੇ ਕਿੰਨੀ ਵੱਡੀ ਜ਼ਿੰਮੇਵਾਰੀ ਹੋਏਗੀ ਵੀ ਉਹ ਕਿਵੇਂ ਪੂਰੇ ਦੇਸ਼ ਨੂੰ ਕੰਟਰੋਲ ਕਰਦੇ ਹੋਣਗੇ ਸ਼ਹਿਰ ਨੂੰ ਵੀ ਉਹਨਾਂ ਦੇ ਅੰਦਰ ਕਿੰਨੇ ਥਾਣੇ ਹੋਣਗੇ ਬਸ ਮੈਨੂੰ ਇਸੀ ਚੀਜ਼ ਦਾ ਅਹਿਸਾਸ ਹੋਇਆ ਕਿ ਉਹਨਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਜੇ ਕਦੇ ਵੀ ਮੈਂ ਵਧੀਆ ਪੜ੍ਹਾਈ ਕਰਕੇ ਜੇ ਮੈਨੂੰ ਕਦੇ ਇਸ ਕੁਰਸੀ ਤੇ ਬੈਠਣ ਦਾ ਮੌਕਾ ਮਿਲਦਾ ਤਾਂ ਮੈਂ ਵੀ ਉਹਨਾਂ ਵਾਂਗੂ ਇੱਕ ਜ਼ਿੰਮੇਵਾਰ ਅਫਸਰ ਬਣ ਕੇ ਦਿਖਾਵਾਂਗੀ ਕਿ ਜਿਹੜੇ ਨਸ਼ੇ ਆਪਾ ਕਰਦਿਆਂ ਵੀ ਉਹਦੇ ਵਿੱਚ ਇੱਕ ਤਾਂ ਆਪਣੇ ਸ਼ਰੀਰ ਦਾ ਵੀ ਲਾਸ ਹੁੰਦਾ ਹੈ ਇੱਕ ਜਿਹੜੇ ਆਪਣੇ ਮਾਪੇ ਹੁੰਦੇ ਨੇ ਉਹ ਸਾਨੂੰ ਸ਼ੁਰੂ ਤੋਂ ਨਸ਼ੇ ਕਰਨਾ ਤਾਂ ਨਹੀਂ ਸਿਖਾਉਂਦੇ ਲੇਕਿਨ ਸਭ ਤੋਂ ਪਹਿਲਾ ਜਿਹੜਾ ਨਸ਼ਾ ਸ਼ੁਰੂ ਕਰਦੇ ਨੇ ਉਹ ਦਾਰੂ ਤੋਂ ਸ਼ੁਰੂ ਕਰਕੇ ਫਿਰ ਉਹ ਹੋਰ ਨਸ਼ੇ ਕਰਨ ਆ ਜਾਂਦੇ ਆ ਫਿਰ ਹੋਲੀ-ਹੋਲੀ ਉਹਨਾਂ ਦਾ ਜਿਹੜਾ ਸੰਪਰਕ ਹੈ ਉਹ ਗੈਂਗਸਟਰ ਨਾਲ ਬਣ ਜਾਂਦਾ ਹੈ ਤੇ ਮੈਂ ਬਸ ਸਾਰਿਆਂ ਨੂੰ ਇਹ ਹੀ ਸੂਚਨਾ ਦੇਣਾ ਚਾਹੂੰਗੀ ਕਿ ਉਹ ਜਿੰਨਾ ਹੋ ਸਕੇ ਨਸ਼ਿਆਂ ਤੋਂ ਬੁਰੇ ਸੰਪਰਕ ਤੇ ਗੈਂਗਸਟਰਾਂ ਤੋਂ ਦੂਰੀ ਬਣਾ ਕੇ ਰੱਖਣ ਤੇ ਬੁਰੇ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਕਰਨਾ ਨਾ ਸ਼ੁਰੂ ਕਰਨ ਉਹਨਾਂ ਨੂੰ ਛੱਡ ਮੈਂ ਬਸ ਇਸ ਜ਼ਿੰਮੇਵਾਰੀ ਨੂੰ ਐਂ ਦੇਖਦੀ ਆ ਕਿ ਜੇ ਕਿਤੇ ਗਲਤ ਹੋ ਰਿਹਾ ਹੈ ਤਾਂ ਜਿਵੇਂ ਸਰ ਮੁਕਦਮੇ ਦੇਖਦੇ ਰੇ ਸਾਰੇ ਨੂੰ ਕੰਟਰੋਲ ਕਰਦੇ ਨੇ ਕੋਹਣਾ ਤੇ ਵੀ ਵੱਡਾ ਪ੍ਰੈਸ਼ਰ ਹੈ ਵੀ ਉਹ ਕਿਹੜੀ ਚੀਜ਼ ਨੂੰ ਕਿਵੇਂ ਹੈਂਡਲ ਕਰਨਗੇ ਤੇ ਮੈਂ ਵੀ ਇਹ ਚਾਹਨੀ ਹੈ ਕਿ ਮੈਂ ਜਦੋਂ ਇਸ ਕੁਰਸੀ ਤੇ ਬੈਠਾ ਤੇ ਜੇ ਕਿਤੇ ਗਲਤ ਹੋ ਰਿਹਾ ਹੈ ਤਾਂ ਉਹਨਾਂ ਲੋਕਾਂ ਨੇ ਪੂਰੀ ਕੋਸ਼ਿਸ਼ ਕਰਾਂ ਅੱਜ ਬਤੌਰ ਐਸਐਸਪੀ ਮਲੇਰ ਕੋਟਲਾ ਮੈਨੂੰ ਇਹ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਬੱਚੇ ਜਿਹੜੇ ਮਲੇਰ ਕੋਟਲੇ ਦੇ ਸਾਡੇ ਮਹਿਮਾਨ ਬਣ ਕੇ ਅੱਜ ਸਾਡੇ ਥਾਣਿਆਂ ਦੇ ਵਿੱਚ ਸਾਡੇ ਡੀਐਸਪੀ ਸਹਿਬਾਨ ਦੇ ਦਫ਼ਤਰ ਵਿੱਚ ਔਰ ਮੇਰੇ ਦਫ਼ਤਰ ਦੇ ਵਿੱਚ ਵੀ ਆਏ ਨੇ ਅੱਜ ਇਹਨਾਂ ਨੂੰ ਇੱਕ ਦਿਨ ਦਾ ਐਸਐਸਪੀ ਵੀ ਬਣਾਇਆ ਜਾਊਗਾ ਇਹ ਸਾਰੀ ਐਕਸਰਸਾਈਜ਼ ਦਾ ਮਤਲਬ ਇਹ ਹੈਗਾ ਵੀ ਇਹਨਾਂ ਨੂੰ ਆਪਣੇ ਜੋਬ ਕੈਰੀਅਰ ਲਈ ਪ੍ਰੇਰਣਾ ਮਿਲੇ ਕਿ ਅੱਗੇ ਵਧਣ ਕੋਸ਼ਿਸ਼ ਕਰਨ ਮਿਹਨਤ ਕਰਨ ਤਾਂ ਕਿ ਆਪਣੇ ਕੈਰੀਅਰ ਨੂੰ ਇਹ ਅਚੀਵ ਕਰ ਸਕਣ ਤੁਹਾਡੇ ਰਾਹੀਂ ਮੈਂ ਵੀ ਦੱਸਣਾ ਚਾਹਨਾ ਕਿ ਛੋਟੇ ਹੁੰਦਿਆਂ ਤੋਂ ਸਾਨੂੰ ਕਿਹਾ ਜਾਂਦਾ ਵੀ ਉਹਦੇ ਤੁਸੀਂ ਕੁਛ ਐ ਕਰਤਾ ਤਾਂ ਪੁਲਿਸ station ਫੜ ਕੇ ਲੈ ਜਾਏਗਾ ਇਦਾਂ ਕਰਤਾ ਤਾਂ ਪੁਲਿਸ ਆ ਜਾਏਗੀ ਸੋ ਇਹ ਹਜੇ ਹੈ ਕੁਛ ਨਹੀਂ ਹੁੰਦਾ ਪੁਲਿਸ ਵੀ ਤੁਹਾਡੇ ਵਿੱਚੋਂ ਹੀ ਆ ਪੁਲਿਸ ਵੀ ਸੋਸਾਇਟੀ ਦੇ ਵਿੱਚੋਂ ਹੀ ਆ ਇਸ ਲਈ ਅਸੀਂ ਅੱਜ ਆਪਣੇ ਬੱਚਿਆਂ ਨੂੰ ਇਹ ਸਾਰਾ ਕੁਝ ਦਿਖਾਇਆ ਤਾਂ ਕਿ ਜਿਹੜਾ ਪੁਲਿਸ ਦਾ ਡਰ ਹੈਗਾ ਉਹਨਾਂ ਦੇ ਦਿਮਾਗ ਚੋਂ ਨਿਕਲੇ ਸਗੋਂ ਪੁਲਿਸ ਨੂੰ ਦੇਖ ਕੇ ਉਹਨੂੰ ਪ੍ਰੇਰਣਾ ਮਿਲੇ ਔਰ ਉਹ ਆਪਣੀ ਜ਼ਿੰਦਗੀ ਦਾ ਕੈਰੀਅਰ ਜਿਹੜਾ ਉਹ ਅੱਗੇ ਆ ਕੇ ਡਿਸਾਈਡ ਕਰ ਸਕਣ ਤੁਹਾਡੇ ਲਈ ਇੱਕ ਹੋਰ ਸਿਆ ਮੈਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦਾ ਜਿਹੜੇ ਨਸ਼ਿਆਂ ਦੀ ਲਾਹਣਤ ਹੈਗੀ ਹੈ ਜਿਹਨੇ ਸਾਡੇ ਸਮਾਜ ਨੂੰ ਸਾਨੂੰ ਬਦਨਾਮ ਕੀਤਾ ਹੋਇਆ ਇਸ ਤੋਂ ਬਚੋ ਮਿਹਨਤ ਕਰੋ ਮਿਹਨਤ ਦਾ ਕੋਈ ਤੋੜਨੀ ਹੈ ਔਰ ਜੇ ਅਗਰ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡਾ ਤੁਹਾਡੀ ਜਿਹੜੀ ਇੱਛਾ ਹੈ ਉਹਨੂੰ ਪੂਰੀ ਹੋਣ ਤੋਂ ਕੋਈ ਰੋਕੇਗਾ ਧੰਨਵਾਦ ਹੈ